ਆਪਣੇ ਮਨ ਨੂੰ ਜਿਸ ਚੀਜ਼ ਨਾਲ ਜੋੜੋਗੇ ਨਾ, ਇਹ ਉਸ ਤਰ੍ਹਾਂ ਦੇ ਹੋ ਜਾਏਗਾ। ਹੁਣ ਇਹ ਤੁਸੀਂ ਸੋਚੋ ਵੀ ਇਹਨੂੰ ਕਿਸ ਚੀਜ਼ ਨਾਲ ਜੋੜਨਾ ਤੁਸੀਂ। ਜਿਸ ਚੀਜ਼ ਨਾਲ ਜਿੰਨਾ ਜ਼ਿਆਦਾ ਜੁੜੇਗਾ, ਉਦਾਂ ਦਾ ਹੀ ਹੋ ਜਾਏਗਾ। ਫਿਰ ਉਹਨਾਂ ਨਾਲ ਗੱਲ ਕਲੀਅਰ ਕੀਤੀ ਹੈ। ਉਹ ਆਖਦੇ ਨੇ ਇਹ ਮਨ ਸ਼ਕਤੀ, ਇਹ ਮਨ ਸ਼ਿਓ। ਸ਼ਕਤੀ ਦਾ ਇੱਥੇ ਅਰਥ ਹੈ ਮਾਇਆ। ਜੇ ਤੁਸੀਂ ਇਹਨੂੰ ਜਗਤ ਨਾਲ, ਸੰਸਾਰ ਦੇ ਨਾਲ ਜੋੜੋਗੇ ਤਾਂ ਇਹਦਾ ਸੁਭਾਅ ਸੰਸਾਰ ਵਰਗਾ ਹੋ ਜਾਏਗਾ, ਇਸੇ ਮਨ ਦਾ ਮਾਇਆ ਵਰਗਾ। ਤੇ ਮਾਇਆ ਮਨੋਂ ਨਾ ਵਿਸਰੈ ਮੰਗੈ ਦਮਾ ਦਮ। ਫਿਰ ਉਹ ਉਹੀ ਚੀਜ਼ਾਂ ਨੂੰ ਬਾਰ-ਬਾਰ ਰਿਪੀਟ ਕਰੇਗਾ, ਯਾਦ ਕਰੇਗਾ, ਬਾਰ-ਬਾਰ ਚੇਤਾ ਕਰੇਗਾ। ਇਹ ਮਨ ਸ਼ਕਤੀ, ਇਹ ਮਨ ਸ਼ਿਓ। ਜੇ ਤੁਸੀਂ ਇਹਨੂੰ ਪਰਮਾਤਮਾ ਨਾਲ ਜੋੜੋਗੇ ਤਾਂ ਇਹੀ ਮਨ ਪਰਮਾਤਮਾ ਦੀਆਂ ਗੱਲਾਂ ਕਰਨ ਲੱਗ ਜਾਵੇਗਾ। ਜੇ ਤੁਸੀਂ ਇਹਨੂੰ ਮਾਇਆ ਨਾਲ ਜੋੜੋਗੇ ਤੇ ਮਾਇਆ ਦੀਆਂ ਗੱਲਾਂ, ਜੇ ਇਹਨੂੰ ਤੁਸੀਂ ਰੱਬ ਨਾਲ ਜੋੜੋਗੇ ਰੱਬ ਦੀਆਂ ਗੱਲਾਂ। ਅੱਗੇ ਉਹ ਬੜਾ ਪਿਆਰਾ ਜਵਾਬ ਦਿੰਦੇ ਨੇ, ਗੱਲ ਹੋਰ ਕਲੀਅਰ ਕਰਦੇ ਨੇ। ਇਹ ਮਨ ਸ਼ਕਤੀ, ਇਹ ਮਨ ਸ਼ਿਵ, ਇਹ ਮਨ ਪੰਜ ਤੱਤ ਕੋ ਜੀਓ। ਜਿਹਨੂੰ ਪੰਜ ਤੱਤਾਂ ਦੇ ਸਰੀਰ ਨਾਲ ਜੋੜ ਲਵੋਗੇ ਇਹੀ ਮਨ, ਤਾਂ ਇਹ ਸਰੀਰ ਦੀਆਂ ਗੱਲਾਂ ਕਰੀ ਜੇ, ਮੈਂ ਅੱਜ ਕੀ ਖਾਣਾ ਹੈ, ਮੈਂ ਅੱਜ ਕੀ ਪਾਣਾ ਹੈ, ਬਸ ਇਹ ਸਰੀਰ ਨੂੰ ਇਸ ਬਾਰੇ ਹੀ ਸੋਚੀ ਜਾਵੇ, ਸਰੀਰ ਬਾਰੇ ਹੀ ਸੋਚੀ ਜਾਵੇਗਾ। ਇਹ ਮਨ ਪੰਜ ਤੱਤ ਕੋ ਜੀਓ। ਇਹ ਮਨ ਲੈ ਜੋ ਉਨਮਨ ਰਹੈ ਤੋ ਤੀਨ ਲੋਕੀ ਬਾਤਾਂ ਕਹੈ। ਅਗਰ ਇਸ ਮਨ ਨੂੰ ਜਿੱਤ ਲਿਆ ਜਾਵੇ ਤੇ ਕਾਬੂ ਵਿੱਚ ਕਰ ਲਿਆ ਜਾਵੇ ਤਾਂ ਇਹੀ ਮਨ ਫਿਰ ਉਹ ਸਰਵ ਵਿਆਪਕ ਪਰਮਾਤਮਾ ਦੀ, ਪਰਮੇਸ਼ਰ ਦੀਆਂ ਗੱਲਾਂ ਕਰਨ ਲੱਗ ਜਾਵੇਗਾ। ਜਿਹੜਾ ਮਨ ਨੈਗੇਟਿਵ ਗੱਲਾਂ ਕਰਦਾ ਸੀ, ਰੱਬ ਨਾਲ ਜੁੜ ਕੇ ਪੋਜ਼ੀਟਿਵ ਗੱਲਾਂ ਕਰਨ ਲੱਗ ਜਾਏਗਾ, ਚੰਗੀਆਂ ਵਿਚਾਰਾਂ ਇਹਦੇ ਅੰਦਰ ਜਨਮ ਲੈ ਲੈਣਗੀਆਂ। ਤਾਂ ਗੁਰਬਾਣੀ ਸਾਡੇ ਮਨ ਦੇ ਮਨੋਬਲ ਨੂੰ ਵਧਾਉਂਦੀ ਹੈ, ਤਾਕਤਵਰ ਬਣਾਉਂਦੀ ਹੈ, ਇਹਨੂੰ ਕਮਜ਼ੋਰ ਨਹੀਂ ਹੋਣ ਦਿੰਦੀ। ਬਾਣੀ ਅਨੁਸਾਰ ਜੇ ਆਪਾਂ ਜੀਵਨ ਬਤੀਤ ਕਰਾਂਗੇ ਤਾਂ ਸਾਡਾ ਮਨ ਸਹਿਜੇ ਸਹਿਜੇ ਇੰਨਾ ਮਜ਼ਬੂਤ ਹੋ ਜਾਵੇਗਾ ਕਿ ਦੁਨੀਆ ਵਿੱਚ ਆਈ ਹੋਈ ਹਰ ਇੱਕ ਮੁਸ਼ਕਲ ਨੂੰ ਆਪਾਂ ਬੜੇ ਸੌਖੇ ਢੰਗ ਨਾਲ ਹੱਲ ਕਰ ਸਕਦੇ ਹਾਂ। ਖਾਸ ਤੌਰ ਤੇ ਨੌਜਵਾਨ ਬੱਚਿਆਂ ਵਿੱਚ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ, ਨਿੱਕੀ ਜਿਹੀ ਗੱਲ ਤੇ ਸਿਰ ਫੜ ਕੇ ਬਹਿ ਜਾਂਦੇ ਨੇ ਕਿ ਮੈਨੂੰ ਡਿਪਰੈਸ਼ਨ ਹੈ, ਮੈਨੂੰ ਚਿੰਤਾ ਹੈ। ਕਾਰਨ ਇਹ ਕਿ ਮਨ ਦੇ ਤਲ ਤੇ ਬਹੁਤ ਕਮਜ਼ੋਰ ਨੇ, ਇੰਨੇ ਕਮਜ਼ੋਰ ਨੇ ਕਿ ਨਿੱਕੀ ਜਿਹੀ ਗੱਲ ਵੀ ਉਹਨਾਂ ਨੂੰ ਬਹੁਤ ਵੱਡੀ ਪ੍ਰਭਾਵਿਤ ਕਰ ਜਾਂਦੀ ਹੈ। ਪਰ ਜਿਹੜਾ ਬਾਣੀ ਨਾਲ ਜੁੜਿਆ, ਬਹੁਤ ਵੱਡੀ ਘਟਨਾ ਵੀ ਵਾਪਰ ਜਾਵੇ ਤਾਂ ਵੀ ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ।